ਦੋ ਕੁੜੀਆਂ ਨੇ ਬਾਹਰ ਜਾ ਕੇ ਉਹਨਾਂ ਨੇ ਕਿਸੇ ਹੋਰ ਨਾਲ ਵਿਆਹ ਕਰਵਾ ਲਿਆ। ਅੱਜ ਉਹ ਮੁੰਡੇ ਰੋ ਰਹੇ ਨੇ, ਕੈਮਰੇ ਮੂਹਰੇ ਆਉਣਗੇ। ਆਜੋ ਤੁਹਾਨੂੰ ਸਾਰਿਆਂ ਨੂੰ ਦੱਸਦੇ ਹਾਂ ਕੀ ਹੈ ਸਾਰੀ ਗੱਲ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਦੋ ਮੁੰਡੇ ਖੜੇ ਆ, ਜਵਾਨੀ ਵਾਲੇ ਮੁੰਡੇ, ਜਿਨ੍ਹਾਂ ਦੀ ਉਮਰ 20 ਸਾਲ, 21 ਸਾਲ, 22 ਸਾਲ, 23 ਸਾਲ, 24 ਸਾਲ ਹੋ ਸਕਦੀ ਆ। ਦੋਸਤੋ ਮੈਂ ਤੁਹਾਨੂੰ ਦੱਸ ਦੇਣਾ, ਇਹਨਾਂ ਦਾ ਵਿਆਹ ਹੋਇਆ ਸੀ ਬਾਹਰ ਵਾਲੀਆਂ ਕੁੜੀਆਂ ਨਾਲ, ਪਰ ਇਹਨਾਂ ਨੂੰ ਉਹ ਲੈ ਕੇ ਨਹੀਂ ਗਈਆਂ। ਇਹਨਾਂ ਨੇ ਆਪਣੇ ਇੱਕ ਇੱਕ ਕਿੱਲਾ ਜਿਹੜਾ ਵੇਚ ਕੇ ਕੁੜੀਆਂ ਨੂੰ ਬਾਹਰ ਭੇਜਿਆ, ਪਰ ਅੱਜ ਇਹ ਮੁੰਡੇ ਦਿਹਾੜੀ ਜੋਗੇ ਰਹਿ ਗਏ। ਆਪਾਂ ਇਹਨਾਂ ਨਾਲ ਗੱਲ ਕਰਾਉਣੇ ਆ ਕੀ ਆ ਸਾਰਾ ਮਸਲਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਕੀ ਨਾਂ ਤੁਹਾਡਾ?
ਮੇਰਾ ਨਾਮ ਰਵਿੰਦਰ ਹੈ।
ਬਿੱਲੂ ਜੀ।
ਬਿੱਲੂ। ਬਿੱਲੂ, ਤੁਸੀਂ ਦੇਖ ਸਕਦੇ ਹੋ ਬਿੱਲੂ ਮੁੰਡੇ ਦਾ ਨਾਂ, ਤੇ ਤੇਰਾ ਨਾਂ ਬਈ?
ਰਵਿੰਦਰ।
ਰਵਿੰਦਰ। ਤੇ ਬਾਈ ਕੀ ਗੱਲ ਹੋਈ ਹੈ ਸਾਰੀ? ਜਿਹੜਾ ਤੁਹਾਡਾ ਵਿਆਹ ਹੋਇਆ ਪੰਜਾਬ ਦੇ ਵਿੱਚ ਹੋਇਆ, ਫਿਰ ਤੁਸੀਂ ਕੁੜੀ ਨੂੰ ਬਾਹਰ ਭੇਜਿਆ ਤੇ ਬਾਅਦ ਵਿੱਚ ਤੁਹਾਨੂੰ ਬੁਲਾਇਆ ਨਹੀਂ, ਇਹ ਸਾਰਾ ਮਸਲਾ ਕੀ ਬਣਿਆ?
ਬਈ ਪਹਿਲਾਂ ਤਾਂ ਉਹਨਾਂ ਨੇ ਗੱਲਬਾਤ ਕੀਤੀ ਸੀ ਸਾਡੇ ਨਾਲ ਵੀ ਤੁਸੀਂ ਖਰਚਾ ਕਰ ਦਿਓ ਸਾਡੇ ਤੇ ਸਾਰਾ, ਤੇ ਵੀ ਅਸੀਂ ਤੁਹਾਡੇ ਮੁੰਡੇ ਨੂੰ ਲੈ ਜਾਂਗੇ। ਤੇ ਖਰਚਾ ਪਾਣੀ ਕੀਤਾ ਸਾਰਾ, ਸਾਰਾ ਕੁਝ A to Z ਕਰਕੇ, ਤੇ ਹੁਣ ਉਹ ਜਦੋਂ ਉੱਠ ਗਈ ਤੇ ਮਹੀਨੇ ਕੁ ਬਾਅਦ ਬਸ ਫੋਨ ਵੀ ਬੰਦ ਕਰ ਲਿਆ ਤੇ ਪਰਿਵਾਰ ਵੀ ਗੱਲ ਕਰਨੋਂ ਹਟ ਗਿਆ।
ਤੁਹਾਡੇ ਨਾਲ ਕੀ ਗੱਲ ਹੋਈ ਹੈ ਬਈ?
ਸਾਡੇ ਨਾਲ ਸੇਮ ਹੀ ਇਦਾਂ ਹੀ ਹੋਈ ਹੈ ਜੀ।
ਤੁਹਾਡਾ ਵਿਆਹ ਕਿੱਥੇ ਹੋਇਆ ਸੀ?
ਸਾਡਾ ਵਿਆਹ ਜੀ ਨਾਲ ਪਿੰਡ ਹੋਇਆ ਸੀ ਜੀ।
ਅੱਛਾ, ਤੇ ਫਿਰ ਕੀ ਹੋਇਆ ਬਈ?
ਬਾਈ ਜੀ ਸਾਡੇ ਉਹਨਾਂ ਦੇ ਬੈਂਡ ਆਏ ਵੇ ਸੀਗੇ, 6.5 ਬੈਂਡ, ਤੇ ਉਹ ਆਂਦੇ ਕਹਿੰਦੇ ਵੀ ਸਾਨੂੰ ਖਰਚੇ ਵਾਲਾ ਮੁੰਡਾ ਚਾਹੀਦਾ ਗਾ। ਮੇਰੇ ਕੋਲੇ ਕਿੱਲਾ ਡੇਢ ਕਿੱਲਾ ਪੈਲੀ ਦਾ ਸੀਗਾ ਜੀ, ਮੈਂ ਵੇਚ ਕੇ ਤੇ ਕੁਛ ਮੈਂ ਵਿਆਹ ਤੇ ਲਾ ਤੇ ਕੁਛ ਉਹਦੇ ਬਾਹਰ ਦੀ ਫਾਈਲ ਤੇ ਲਾ ਤੇ। ਜਦੋਂ ਉਹਦਾ ਵੀਜ਼ਾ ਆ ਗਿਆ ਜੀ ਤੇ ਅਸੀਂ ਦਿੱਲੀੋਂ ਅਸੀਂ ਏਅਰਪੋਰਟ ਤੇ ਜਦੋਂ ਚੜ੍ਹਾਤਾ ਤੇ ਸਾਨੂੰ ਚੂੜਾ ਤਾਂ ਸਾਨੂੰ ਉੱਥੇ ਹੀ ਪਤਾ ਲੱਗ ਗਿਆ ਸੀ, ਉਹਨੇ ਲਾਤਾ ਜੀ ਜਦੋਂ ਅੰਦਰ ਵੜ ਗਈ ਸੀਗੀ।
ਅੱਛਾ, ਕਹਿੰਦਾ ਮੁੰਡਾ ਕਹਿੰਦਾ ਅਸੀਂ ਦਿੱਲੀੋਂ ਚੜਾ ਕੇ ਆਏ ਆ ਤੇ ਉਹਨੇ ਜਾਂਦੇ ਸਾਰ ਹੀ ਚੂੜਾ ਲਾਤਾ। ਉਹ ਕੀ ਸਾਬਤ ਕਰਨਾ ਚਾਹੁੰਦੀ ਸੀ ਚੂੜਾ ਲਾ ਕੇ?
ਬਸ ਚੂੜਾ ਲਾ ਕੇ ਹੁਣ ਕੀ ਪਤਾ ਜੀ ਉਹਦੇ ਦਿਮਾਗ ਦੀ ਕੀ ਥਿੰਕਿੰਗ ਸੀਗੀ, ਉਹਨੇ ਕਾਹਤੋਂ ਚੂੜਾ ਲਾਇਆ। ਸਾਨੂੰ ਅੰਦਰ ਖੜਿਆਂ ਨੂੰ ਵੇਖ ਪਤਾ ਲੱਗ ਗਿਆ ਸੀ, ਬਾਹਰ ਖੜਿਆਂ ਨੂੰ ਜੀ ਸਾਨੂੰ, ਜਦੋਂ ਉਹਨੇ ਚੂੜਾ ਲਾ ਕੇ ਉੱਥੇ ਕੁਰਸੀਆਂ ਤੇ ਰੱਖਤਾ ਸੀਗਾ ਜੀ।
ਅੱਛਾ, ਤੁਹਾਡੇ ਨਾਲ ਕੀ ਇਦਾਂ ਦੀ ਕੋਈ ਗੱਲ ਹੋਈ ਹੈ?
ਨਹੀਂ ਯਾਰ, ਸਾਡੇ ਨਾਲ ਤਾਂ ਨਹੀਂ ਇਦਾਂ ਦੀ ਹੋਈ। ਸਾਡੇ ਨਾਲ ਜਾ ਕੇ ਮਹੀਨੇ ਡੇਢ ਮਹੀਨੇ ਬਾਅਦ ਉਦੋਂ ਲੱਗੀ ਆ ਥੋੜਾ ਥੋੜਾ ਜਿਹਾ ਕਰਨਾ ਹਨਾ ਵੀ ਜਿਵੇਂ।
ਗੱਲ ਵਧੀਆ ਕਰਦੀ ਸੀ ਪਹਿਲਾਂ?
ਪਹਿਲਾਂ ਗੱਲ ਵਧੀਆ ਕਰਦੀ ਸੀ, ਜਾਂ ਤੌਰ ਤਰੀਕੇ ਜੇ ਬਦਲਣ ਲੱਗ ਗਈ ਤੇ ਮੈਸੇਜ ਦਾ ਰਿਪਲਾਈ ਨਾ ਸਾਰੀ ਸਾਰੀ ਦਿਹਾੜੀ ਕਰਨਾ, ਜਾਂ ਫੋਨ ਲਾਉਣਾ ਦੋ ਦੋ ਦਿਨ ਫੋਨ ਨਾ ਲਾਉਣਾ, ਜੇ ਲਾਉਣਾ ਵੀ ਐ ਜਿਵੇਂ ਮੱਚਾ ਸੜਿਆ ਬੰਦਾ ਬੋਲਦਾ ਹੁੰਦਾ ਉਵੇਂ ਬੋਲਣਾ।
ਕੀ ਬੋਲਦੀ ਸੀ ਬਈ?
ਵੀ ਪੁੱਠਾ ਸਿੱਧਾ, ਤੂੰ ਐਂ ਕਰਦਾ ਰਹਿੰਦਾ, ਮੈਂ ਕੰਮ ਕਰਦੀ ਆ, ਫਲਾਨਾ ਕਰਦੀ ਆ, ਤੂੰ ਵਿਹਲਾ, ਤੂੰ ਉਹ ਕਰਦਾ, ਤੂੰ ਉਹ ਕਰਦਾ, ਤੇਰੇ ਕੋਲ।
ਅੱਛਾ, ਪੈਸੇ ਜਿਹੜੇ ਲਾਏ ਸੀਗੇ ਉਹ ਤੁਸੀਂ ਲਾਏ ਸੀ?
ਹਾਂ, ਉਹ ਪੈਸੇ ਅਸੀਂ ਲਾਏ।
ਤੁਸੀਂ ਵੀ ਬਈ ਪੈਸੇ ਲਾਏ?
ਸਾਰੇ ਪੈਸੇ।
ਕਿੰਨੇ ਕਿੰਨੇ ਰੁਪਏ ਲਾਏ ਤੁਸੀਂ?
ਮੇਰਾ ਇਹ 26-27 ਲੱਖ ਰੁਪਇਆ ਲੱਗ ਗਿਆ।
26-27 ਲੱਖ ਰੁਪਇਆ। ਜ਼ਮੀਨ ਕਿੰਨੀ ਹੈ ਤੇਰੇ ਕੋਲ?
ਡੇਢ ਕਿੱਲਾ ਸੀਗਾ ਜੀ।
ਤੇ ਡੇਢ ਕਿੱਲਾ ਚੱਕਤਾ?
ਚੱਕਤਾ ਜੀ।
ਤੁਹਾਡੇ ਕੋਲ ਕਿੰਨੀ ਜ਼ਮੀਨ ਸੀ?
ਮੇਰੇ ਕੋਲੇ 2 ਕਿੱਲੇ ਸੀ।
ਅੱਛਾ, ਇੱਕ ਕਿੱਲਾ ਤੁਸੀਂ ਵੀ ਚੱਕਤਾ?
ਮੈਂ ਡੇਢ ਕਿੱਲਾ ਜੀ।
ਡੇਢ ਕਿੱਲਾ ਚੱਕਤਾ। ਤੁਹਾਡਾ ਵੀ 26-27 ਲੱਖ ਰੁਪਏ ਲੱਗ
ਮੇਰਾ ਜੀ 24 ਲੱਖ ਕੇਰਾਂ ਲੱਗਿਆ, 4 ਲੱਖ ਮੰਨ ਕੇ ਚਲੋ ਮੈਂ ਇੱਥੇ ਜਦੋਂ ਗਈ ਆ ਸ਼ਾਪਿੰਗ ਕਰਾਈ ਆ।
ਅੱਛਾ, ਤੁਹਾਨੂੰ ਹੁਣ ਕੀ ਪ੍ਰੋਬਲਮ ਕੀ ਆ ਗਈ ਸਾਰੀ, ਵੀ ਜਿਹੜਾ ਤੁਹਾਨੂੰ ਉਹ ਬਲੌਕ ਕਰ ਗਈ, ਹੁਣ ਤੁਹਾਨੂੰ ਵੀ ਬਲੌਕ ਕਰ ਗਈ ਬਈ?
ਸਾਨੂੰ ਤਾਂ ਜੀ ਉਹਦੀ ਹਫ਼ਤੇ ਬਾਅਦ ਹੀ ਉਹਨੇ ਕਹਿਤਾ ਸੀ, ਕਹਿੰਦੀ ਵੀ ਮੈਥੋਂ ਤਾਂ ਵੀ ਮੈਂ ਨਹੀਂ ਆਉਣਾਗਾ ਵਾਪਸ, ਵੀ ਤੂੰ ਮੈਂ ਤੁਹਾਡੇ ਪੈਸੇ ਦੇ ਦੂੰਗੀ ਵਾਪਸ, ਵੀ ਮੈਂ ਤੁਹਾਨੂੰ ਨਹੀਂ ਬੁਲਾਉਣਾ।
ਅੱਛਾ, ਤੂੰ ਨਹੀਂ ਬੁਲਾਉਣਾ ਚਾਹੁੰਦੀ?
ਨਹੀਂ ਬੁਲਾਉਣਾ।
ਫਿਰ ਤੂੰ ਕਾ ਵਿਆਹ ਕਿਉਂ ਕਰਵਾਇਆ ਸੀ ਮੇਰੇ ਨਾਲ?
ਮੈਂ ਆਖਿਆ ਸੀਗਾ ਜੀ, ਮੈਂ ਉਹਦੇ ਪੇਰੈਂਟਸ ਨਾਲ ਵੀ ਗੱਲ ਕੀਤੀ, ਜੇ ਉਹਨੇ ਬੁਲਾਉਣਾ ਹੀ ਨਹੀਂ ਸੀਗਾ ਸਾਡਾ ਕਾਹਤੋਂ ਪੈਲੀ ਵਿਕਾਈ? ਅਸੀਂ ਹੁਣ ਦਿਹਾੜੀ ਕਰਨ ਜੋਗੇ ਆ। ਹੁਣ ਜੀ ਜ਼ਿਮੀਂਦਾਰ ਦਿਹਾੜੀ ਜਾਂਦਾ ਵੀ ਚੰਗਾ ਨਹੀਂ ਲੱਗਦਾ ਗਾ। ਤਾਂ ਸਾਨੂੰ ਤਾਂ ਦਿਹਾੜੀਆਂ ਕਰਨ ਲਾਤਾ।
ਕੀ ਕੰਮ ਕਰਦਾ ਤੂੰ?
ਖੇਤੀਬਾੜੀ ਕਰਦੇ ਜੀ।
ਕੀ ਕਰਦਾ?
ਹੁਣ ਤਾਂ ਜੀ ਗੰਢੇ ਵੇਚਦੇ ਆ ਜੀ।
ਗੰਢੇ ਵੇਚਦਾ। ਤੁਸੀਂ ਦੇਖ ਲਓ ਦੋਸਤੋ, ਇਸ ਮੁੰਡੇ ਦੀ ਜਿਹੜੀ ਜਿਹਦੇ ਨਾਲ ਵਿਆਹ ਹੋਇਆ ਸੀ, ਉਹਨੂੰ ਇਹਨੇ ਬਾਹਰ ਭੇਜਿਆ ਸੀ। ਕਹਿੰਦਾ ਜਾਂਦੇ ਹੋਏ ਏਅਰਪੋਰਟ ਕੋਲ ਹੀ ਚੂੜਾ ਲੈ ਕੇ ਤੇ ਕਹਿੰਦੀ ਜਹਾਜ਼ ਦੇ ਵਿੱਚ ਬਹਿ ਗਈ। ਸਾਨੂੰ ਤਾਂ ਦੂਰੋਂ ਹੀ ਦਿਸ ਗਿਆ ਸ਼ੀਸ਼ੇ ਵਿੱਚ ਦੀ ਵੀ ਉਹਨੇ ਚੂੜਾ ਲਾਤਾ। ਠੀਕ ਹੈ, ਉਸ ਤੋਂ ਬਾਅਦ ਹਫ਼ਤੇ ਬਾਅਦ ਇਹਨੂੰ ਫੋਨ ਕੀਤਾ, ਕਹਿੰਦੀ ਮੈਂ ਤੇਰੇ ਨਾਲ ਗੱਲ ਨਹੀਂ ਕਰਨਾ ਚਾਹੁੰਦੀ, ਕਹਿੰਦੀ ਮੈਨੂੰ ਤੂੰ ਪਸੰਦ ਨਹੀਂ ਹੈਗਾ, ਮੈਨੂੰ ਕੋਈ ਹੋਰ ਪਸੰਦ ਆ ਗਿਆ, ਤੁਸੀਂ ਆਪਦਾ ਆਪਦਾ ਵੇਖੋ। ਅੱਛਾ, ਤੈਨੂੰ ਇਹ ਵੀ ਗੱਲ ਕਹੀ ਹੈ ਵੀ ਪੈਸੇ ਮੋੜ ਦੂੰਗੀ ਮੈਂ?
ਉਹ ਪਹਿਲਾਂ ਤਾਂ ਕਹਿੰਦੀ ਨਹੀਂ ਸੀਗੀ ਜੀ, ਪਹਿਲਾਂ ਤਾਂ ਜਵਾਬ ਦੇਤਾ ਜੀ। ਫਿਰ ਅਸੀਂ ਗਾਂਹ ਦੀ ਗਾਂਹ ਬੰਦੇ ਵਿੱਚ ਪਾ ਕੇ, ਸੰਨ 'ਚ ਪੰਚਾਇਤਾਂ ਪਾ ਕੇ ਜੀ ਪਿੰਡ ਦੀਆਂ, ਫਿਰ ਹੁਣ ਕਹਿੰਦੇ ਆ ਜੀ ਅਸੀਂ ਤੁਹਾਡਾ ਜਿਹੜਾ ਕਿੱਲਾ ਡੇਢ ਕਿੱਲਾ ਵਿਕਿਆ ਹੈਗਾ, ਤੁਹਾਨੂੰ ਉਹਦਾ ਅਸੀਂ ਪੈਸੇ ਦੇ ਦਾਂਗੇ, ਪਰ ਸਾਨੂੰ ਆਸ ਹੈ ਨਹੀਂ ਵੀ ਦੇਣਗੇ ਉਹ ਜੀ।
ਬਈ ਤੁਸੀਂ ਹੈ
ਕਿਉਂਕਿ ਮਾਂ ਪਿਓ ਵੀ ਕੁੜੀ ਦੇ ਨਾਲ ਸਹਿਮਤ ਆ ਜੀ ਉਹਦੇ।
ਕੁੜੀ ਦੇ ਮਾਂ ਪਿਓ, ਜਦੋਂ ਮਾਂ ਪਿਓ ਨਾਲ ਰਲ ਜੇ ਨਾ, ਉਦੋਂ ਹੀ ਇਹੋ ਜਿਹੀਆਂ ਗੱਲਾਂ ਹੁੰਦੀਆਂ। ਅੱਛਾ ਬਈ, ਤੇਰੇ ਨਾਲ ਫਿਰ ਕੀ ਗੱਲ ਹੋਈ ਤੇਰੀ?
ਮੇਰੇ ਨਾਲ ਤਾਂ ਆਹੀ ਹੋਈ ਹੈ ਬਈ, ਉਹਨਾਂ ਨੇ ਮੁੜ ਕੇ ਝੱਗਾ ਚੱਕਤਾ। ਠੀਕ ਹੈ, ਤੇ ਮੈਂ ਹੁਣ ਕੀ ਕਰਦਾ, ਮਰਦੇ ਨੇ ਅੱਕ ਚੱਬਿਆ ਤੇ ਮੈਂ ਹੁਣ ਇਹਦੇ ਨਾਲ ਹੀ ਇਹ ਮੈਂ ਫਿੱਟ ਰੇੜਾ ਚਲਾਉਣਾ ਹੁੰਦਾ ਤੇ ਗੰਢੇ ਵੇਚਦਾ ਨਾਲ ਮੇਰੇ।
<laughs> ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਫਿੱਟ ਰੇੜਾ ਚਲਾਉਂਦਾ ਤੇ ਇਹ ਗੰਢੇ ਵੇਚਦਾ। ਤੁਹਾਡੇ ਦੋਵਾਂ ਦਾ ਸਬੱਬ ਰਿਸ਼ਤਾ ਰੁਸ਼ਤਾ ਕਿਹਨੇ ਕਰਾਇਆ ਸੀਗਾ, ਪਤਾ ਕੁਛ?
ਬਹਿ ਗਿਆ ਵਿਚੋਲੇ ਦਾ ਬੇੜਾ, ਸੱਚੀ ਗੱਲ ਜਿਹੜਾ ਬਹਿ ਗਿਆ ਪਤਾ ਨਹੀਂ ਇੱਕ ਸੀ ਕਿ ਦੋ ਸੀ ਵਿੱਚੋਂ।
ਵਿਚੋਲਾ ਸੀ ਤੁਹਾਡਾ ਦੋਵਾਂ ਦਾ? ਕੀ ਨਾਂ ਸੀ ਤੇਰੇ ਵਿਚੋਲੇ ਦਾ?
ਮੇਰੇ ਨਾਲ ਠੱਗ ਸੀਗਾ।
ਠੱਗ ਤੇਰੇ ਵਾਲੇ ਵਿਚੋਲੇ ਦਾ?
ਉਹ ਦੋ ਸੇਮ ਹੀ ਸੀਗੇ ਜੀ, ਇਕੱਠੇ ਹੀ ਸੀਗੇ, ਸਾਡੇ ਦੋਨਾਂ ਦੇ ਵਿਚੋਲੇ ਇੱਕੋ ਹੀ ਸੀਗੇ ਜੀ।
ਤੁਸੀਂ ਦੇਖ ਸਕਦੇ ਹੋ ਜਿਹੜਾ ਵਿਚੋਲਾ ਸੀ ਇਹਨਾਂ ਦਾ, ਜਿਹੜਾ ਵਿਚੋਲਾ ਸੀ ਨਾ, ਉਹ ਵੀ ਇੱਕ ਸੇਮ ਹੀ ਪਿੰਡ ਦਾ ਤੇ ਉਹੀ ਬੰਦਾ ਸੀ ਜਿਹਨੇ ਵਿਆਹ ਕਰਵਾਇਆ, ਜਾਂ ਉਹਦੀ ਮਿਲੀ ਭੁਗਤ ਹੋ ਸਕਦੀ ਹੈ, ਕੁਝ ਵੀ ਹੋ ਸਕਦਾ। ਇਹਦੀ ਜਿਹੜੀ ਕੁੜੀ ਸੀਗੀ, ਵਾਈਫ ਸੀ ਜਿਹੜੀ ਬਾਹਰ ਭੇਜੀ ਸੀਗੀ, ਉਹ ਵੀ ਇਹਨੂੰ ਮੁੱਕਰ ਗਈ, ਕਹਿੰਦੀ ਮੈਂ ਤੈਨੂੰ ਬੁਲਾਉਣਾ ਨਹੀਂ, ਤੂੰ ਤਾਂ ਵਿਹਲਾ, ਮੈਂ ਬਿਜੀ ਆ। ਤੇ ਇਹਦੀ ਜਿਹੜੀ ਵਾਈਫ ਸੀਗੀ, ਉਹ ਕਹਿੰਦੀ ਮੈਂ ਤੇਰੇ ਨਾਲ ਗੱਲ ਨਹੀਂ ਕਰਨਾ ਚਾਹੁੰਦੀ, ਬਸ ਤੈਨੂੰ ਪੈਸੇ ਮੈਂ ਵਾਪਸ ਕਰ ਦੂੰਗੀ। ਪਹਿਲਾਂ ਤਾਂ ਕਹਿੰਦੀ ਝੱਗਾ ਚੱਕ ਗਏ ਸੀ, ਬਾਅਦ ਦੇ ਵਿੱਚ ਕਹਿੰਦਾ ਜਦੋਂ ਅਸੀਂ ਐਕਸ਼ਨ ਲਿਆ। ਕਾਹਦਾ ਐਕਸ਼ਨ ਲਿਆ ਬਈ ਤੁਸੀਂ?
ਅਸੀਂ ਜੀ ਪਿੰਡ ਦੀ ਪੰਚਾਇਤ ਕੋਲੇ ਗੱਲ ਕੀਤੀ, ਆਪਦੀ ਪਿੰਡ ਦੀ ਕੋਲੇ ਜੀ। ਫਿਰ ਹਾਂਜੀ, ਉਹਨਾਂ ਦੀ ਪੰਚਾਇਤ ਕੋਲੇ ਜਦੋਂ ਅਸੀਂ ਗੱਲ ਕੀਤੀ, ਆਪਸ ਵਿੱਚ ਦੋਨੇ ਪਿੰਡਾਂ ਦੀਆਂ ਪੰਚਾਇਤਾਂ ਬੈਠੀਆਂ, ਫਿਰ ਪੰਚਾਇਤ ਦੇ ਮੂੰਹ ਨੂੰ ਉਹਨਾਂ ਨੂੰ ਹਾਂ ਕਰਨੀ ਪਈ ਜੀ ਵੀ ਅਸੀਂ ਤੁਹਾਡੇ ਪੈਸੇ ਵਾਪਸ।
ਉਹਨਾਂ ਦੀ ਪੰਚਾਇਤ ਕੋਲ ਵੀ ਗੱਲ ਕੀਤੀ? ਲੱਗਦਾ ਤੁਹਾਨੂੰ ਪੈਸੇ ਵਾਪਸ ਆ ਜਾਣਗੇ?
ਹਾਲੇ ਤਾਂ ਇੱਦਾਂ ਪੰਜੀ ਨਹੀਂ ਆਈ ਜੀ, ਲੱਗਦਾ ਗੰਢੇ ਹੀ ਵੇਚਾਂਗੇ ਅਸੀਂ ਤਾਂ ਜੀ।
ਗੰਢੇ ਵੇਚਾਂਗੇ। ਅੱਛਾ ਬਾਈ, ਤੁਹਾਡੇ ਨਾਲ?
ਬਾਈ ਜਿੰਨਾ ਚਿਰ ਹੱਥ 'ਚ ਨਹੀਂ ਆਉਂਦਾ, ਉਨਾ ਚਿਰ ਕੋਈ ਵਿਸ਼ਵਾਸ।
ਤੁਸੀਂ ਗੱਲ ਨਹੀਂ ਕੀਤੀ ਪੰਚਾਇਤ?
ਜਦੋਂ ਕੁੜੀ ਵਿਆਹ ਕਰਾ ਕੇ ਮੁੱਕਰ ਸਕਦੀ ਆ ਤੇ ਜ਼ਬਾਨ ਕਿੱਡੀ ਕੁ ਉਹਨਾਂ ਦੀ ਫਿਰ। ਠੀਕ ਆ, ਜਿੰਨਾ ਚਿਰ ਪੈਸੇ ਸਾਡੇ ਹੱਥ 'ਚ ਨਹੀਂ ਆਉਂਦੇ, ਸਾਨੂੰ ਮਿਲਦੇ ਨਹੀਂ, ਸਾਨੂੰ ਕੋਈ ਆਸ ਨਹੀਂ। ਠੀਕ ਆ, ਜਿੰਨਾ ਚਿਰ ਹੁਣ ਨਹੀਂ ਆਉਂਦੇ, ਮੈਂ ਫਿੱਟ ਰੇੜਾ ਚਲਾਉਂਗਾ, ਗੰਢੇ ਵੇਚੂਗਾ, ਕੰਮ ਸਾਡਾ। ਠੀਕ ਆ, ਚਲੋ ਉਹ ਵੀ ਕੰਮ ਮਾੜਾ ਨਹੀਂ।
ਤੁਸੀਂ ਦੇਖ ਸਕਦੇ ਹੋ, ਕੰਮ ਤਾਂ ਕੋਈ ਮਾੜਾ ਨਹੀਂ ਹੁੰਦਾ, ਪਰ ਜਿਹੜੇ ਤੁਹਾਡੇ ਪੈਸੇ ਲੱਗਿਆ, ਉਹ ਤੁਹਾਡੇ ਇੱਕ ਆਪਾਂ ਕਹਿ ਦਈਏ ਨਾ 2 ਰੁਪਏ ਜਾਂ 10 ਰੁਪਏ ਜਾਂ 100 ਰੁਪਏ ਆਪਣਾ ਆਮ ਕਿ ਵੈਸੇ ਡਿੱਗ ਪਏ ਜਾਂ ਕੋਈ ਬਿਨਾਂ ਗੱਲੋਂ ਚੱਲ ਜਾਣ ਆਪਦੇ ਕੋਲੋਂ, ਤੇ ਆਪਣਾ ਉਹ ਵੀ ਦੁਖਦੇ ਆ। ਤੁਹਾਡਾ ਤਾਂ 26 ਲੱਖ ਰੁਪਇਆ ਬੰਦੇ ਦਾ ਮੂੰਹ ਭਰ ਜਾਂਦਾ, ਜਿਹੜੀ ਤੁਹਾਡੀ ਮਿਹਨਤ ਦੀ ਕਮਾਈ ਸੀ, ਮਾਂ ਪਿਓ ਦੀ 1.5 ਕਿੱਲਾ ਜ਼ਮੀਨ ਸੀ, 2 ਕਿੱਲੇ ਜ਼ਮੀਨ ਸੀਗੀ ਜਿਹੜੀ ਸੀ, ਸਾਰੀ ਵਿਕ ਗਈ। ਹੁਣ ਤੁਸੀਂ ਦੋਵੇਂ ਰੋਡ ਤੇ ਆ ਗਏ, ਇੱਕ ਰੋਡ ਤੇ ਆ ਗਏ ਫਿੱਟ ਰੇੜੇ ਤੇ, ਇੱਥੇ ਗੰਢੇ ਵੇਚਦੇ ਹੋ ਤੁਸੀਂ ਦੋਨੇ। ਅੱਛਾ ਬਾਈ, ਹੁੱਕਾ ਕੌਣ ਦਿੰਦਾ?
ਹੁੱਕਾ ਇਹ ਦਿੰਦਾ।
ਹੁੱਕਾ ਬਾਈ ਕਿਵੇਂ ਦਿੰਦਾ ਤੂੰ?
ਲਓ ਜੀ, ਤਾਜ਼ੇ ਗੰਢੇ ਆ ਗਏ, ਗੰਢੇ, ਲਾਲ ਮੰਡੀ ਦੇ ਗੰਢੇ।
ਲਾਲ ਮੰਡੀ ਕਿਹੜੀ ਹੈ?
ਇਹ ਜੀ ਅਸੀਂ ਵੀ ਹੁਣ ਨਵਾਂ ਨਵਾਂ ਸਿੱਖਿਆ ਜੀ।
ਨਾਲੇ ਕਹਿੰਦੇ ਸੀਕਰ ਦੀ ਗੰਢੀ।
ਸੀਕਰ ਦੀ ਲਾਲ ਮੰਡੀ ਐ ਦਾ ਕੁਛ ਕਹਿੰਦੇ ਹੁੰਦੇ।
ਸੀਕਰ ਦਾ ਗੰਢਾ, ਇਹ ਸੁੱਕਾ ਗੰਢਾ, ਲਾਲ ਗੰਢਾ ਹੈ।
ਹਾਂਜੀ, ਉਹੀ ਹੋਕਾ ਦਿੰਦੇ ਹੁੰਦੇ ਜੀ।
ਕਿੰਨੇ ਗੱਟੇ ਵੇਚਦੇ ਨੇ ਇੱਕ ਦਿਨ 'ਚ?
ਅਸੀਂ 2-2.5 ਗੱਟੇ ਵਿਕ ਜਾਂਦੇ ਜੀ ਸਾਡੇ।
ਦੋ ਢਾਈ, ਇੰਨੀ ਇੰਨੀ ਘੱਟ ਮਾਤਰਾ 'ਚ ਵੇਚਦੇ ਹੋ ਗੰਢੇ?
ਅਸੀਂ ਮੁੜ ਕੇ ਬਈ ਤੜਕੇ ਤੜਕੇ ਗੰਢੇ ਵੇਚ ਕੇ ਬਾਅਦ ਚ ਸਬਜ਼ੀ ਵੇਚੀ ਦੀ ਹੈ।
ਐ ਸਬਜ਼ੀ ਕੀ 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 ਹੁੰਦਾ ਸਬਜ਼ੀ?
ਗੋਭੀ ਹੋ ਗਈ, ਆਲੂ ਹੋ ਗਏ।
ਸਬਜ਼ੀ ਦਾ ਹੋਕਾ ਕੌਣ ਦਿੰਦਾ?
ਇਹੀ ਦਿੰਦਾ ਮੈਂ।
ਇਹੀ ਦਿੰਦਾ ਸਬਜ਼ੀ ਦਾ।
ਚਲਾਉਣ ਵਾਲਾ।
ਚਲਾਉਣ ਵਾਲਾ?
ਹਾਂ।
ਐ ਤੇ ਕਿਹੜਾ ਫਿੱਟਰ ਜਿਹੜਾ ਉਹ?
ਸਾਡੇ ਕੋਲ ਫਿੱਟਰ ਜਿਹੜਾ ਦੂਜਾ ਹੁੰਦਾ ਹੈਗਾ ਵੱਡਾ ਚੌੜਾ।
ਅੱਛਾ, ਉਹ ਕਿਹਨੇ ਲੈ ਕੇ ਦਿੱਤਾ?
ਉਹ ਅਸੀਂ ਆਪ, ਸਾਡੇ ਕੋਲ ਸੀਗੇ 50-50 ਰੁਪਏ ਇਕੱਠਾ ਕਰਕੇ ਲੈ ਲਏ।
ਤੁਸੀਂ ਬਈ ਹੋਕਾ ਦਿੰਦੇ ਹੋ ਫਿਰ ਸਬਜ਼ੀ?
ਹਾਂਜੀ।
ਸਬਜ਼ੀ ਦਾ ਹੋਕਾ ਕਿਵੇਂ ਦਿੰਦੇ ਹੋ?
ਆਲੂ, ਗੋਭੀ, ਗਾਜਰਾਂ, ਮੂਲੀਆਂ, ਸ਼ਗਮਲ, ਸਾਗ, ਤੋਰੀਆਂ, ਐ ਹੋਕਾ।
ਤੁਹਾਨੂੰ ਇਹ ਨਹੀਂ ਲੱਗਦਾ ਜੇ ਤੁਸੀਂ ਇਹੀ ਕੰਮ ਪਹਿਲਾਂ ਕਰ ਲੈਂਦੇ ਤਾਂ ਵਧੀਆ ਸੀ?
ਬਾਈ ਸਾਡੇ ਦਿਮਾਗ ਤੇ ਠੀਕਰਾ।
ਹੈਂ? ਹੁਣ ਕਿੰਨੇ ਰੁਪਏ ਕਮਾਉਣੇ ਆ? ਸਹੀ ਸਹੀ ਦੱਸੀ, ਕਿੰਨੇ ਰੁਪਏ ਕਮਾਉਣੇ ਆ?
ਬਾਈ ਯਾਰ 1000 ਰੁਪਿਆ ਦਿਹਾੜੀ ਦੋਨਾਂ ਨੂੰ ਬਣਦੀ।
ਦੋਨਾਂ ਨੂੰ 1000 1000 ਰੁਪਿਆ, 2000 ਰੁਪਏ ਦੇਣ ਦਾ?
ਨਾ ਨਾ ਜੀ, ਕੱਲਾ 1000 ਰੁਪਿਆ ਜੀ।
ਕੱਲਾ 1000 ਰੁਪਿਆ।
ਮੇਰੀ ਗੱਲ ਸੁਣੋ ਜੀ, ਜਿਵੇਂ ਹੁਣ ਸਬਜ਼ੀ ਦਾ ਭਾਅ ਕਈ ਤਾਜ਼ਾ ਮਹਿੰਗਾ ਲੱਗ ਜੇ ਵਧਗਾ, ਫਿਰ ਤਾਂ ਸਾਨੂੰ ਬਣ ਜਾਂਦਾ 1700-1800 ਰੁਪਏ।
1700-1800 ਰੁਪਏ।
ਹਾਂ, ਦੋਨਾਂ ਨੂੰ। ਗੰਢਿਆਂ ਦਾ ਅੱਡ ਕੱਢ ਕੇ, ਗੰਢੇ ਹੀ ਤੜਕੇ ਗੰਢੇ ਅਸੀਂ ਘੰਟੇ 'ਚ 2 ਘੰਟੇ 'ਚ ਵੇਚ ਕੇ ਅਸੀਂ ਘਰੋਂ ਘਰੀ ਵੜ ਜਾਈਦਾ।
ਨਾਲੇ ਆਪਦੇ ਪਰਿਵਾਰ 'ਚ ਰਹਿੰਦੇ ਹੋ। ਕਿੰਨੇ ਵਜੇ ਕੇ ਤੁਰਦੇ ਹੋ ਤੇ ਕਿੰਨੇ ਵਜੇ
6 ਵਜੇ ਤੋਂ ਲੈ ਕੇ 8 ਵਜੇ ਤੱਕ ਗੰਢੇ ਵੇਚਦੇ ਤੇ ਮੁੜ ਕੇ ਰੋਟੀ ਰੂਟੀ ਖਾ ਕੇ ਸਬਜ਼ੀ ਵੇਚਣ ਉੱਠ ਜਾਈਦਾ, 4 ਵਜੇ ਨੂੰ ਘਰੇ।
ਤੇ ਤੁਹਾਨੂੰ ਇਹ ਨਹੀਂ ਪਤਾ ਯਾਰ, ਜੇ ਪੰਜਾਬ ਦੇ ਵਿੱਚ ਸਾਰੇ ਮੁੰਡੇ ਕੰਮ ਕਰਨ ਲੱਗੇ ਆ ਨਾ, ਸਾਰੇ ਮੁੰਡੇ ਇਹੋ ਜਿਹਾ ਕੰਮ ਕਰਨ ਲੱਗੇ ਆ ਨਾ, ਤੇ ਕੋਈ ਨਾ ਯਾਰ ਘੱਟ ਖਾ ਲਓਗੇ, ਕੋਈ ਚੱਕਰ ਨਹੀਂ। ਜਦੋਂ ਆਪਾਂ ਨੂੰ ਗੱਡੀਆਂ ਦਾ ਸ਼ੌਂਕ ਪੈ ਗਿਆ, ਟਰੈਕਟਰਾਂ ਦਾ ਸ਼ੌਂਕ ਪੈ ਗਿਆ, ਚੰਗੀਆਂ ਤੇ ਚੰਗੀਆਂ ਚੀਜ਼ਾਂ ਦਾ ਸ਼ੌਂਕ ਪੈ ਗਿਆ, ਫਿਰ ਆਪਾਂ ਯਾਰ ਇਹ ਚੀਜ਼ ਦੀ ਸ਼ਰਮ ਕਿਉਂ, ਸ਼ਰਮ ਨਹੀਂ ਮੰਨਣੀ ਚਾਹੀਦੀ ਆਪਾਂ ਨੂੰ। ਜਦੋਂ ਆਪਾਂ ਨੂੰ ਸ਼ੌਂਕ ਪੈ ਜਾਂਦਾ ਨਾ, ਫਿਰ ਆਪਾਂ ਉਹੋ ਜਿਹੇ ਲਾਲਚ ਕਰਨ ਲੱਗ ਜਾਂਦੇ ਹਾਂ, ਉਹੋ ਜਿਹੀਆਂ ਕੰਟਰੀਆਂ ਬਾਰੇ ਸੋਚਦੇ ਹਾਂ ਵੀ ਉੱਥੇ ਰੁਪਈਆ ਬਹੁਤ ਬਣਦਾ, ਉਹਨਾਂ ਦਾ ਗਰਨੂਕ ਕਾ ਮੁੰਡਾ ਗਿਆ ਸੀ, ਗਰਨੇਕੇ ਕਾ ਮੁੰਡਾ ਗਿਆ ਸੀ, ਉਹਨਾਂ ਨੇ ਕੋਠੀ ਪਾ ਲਈ, ਉਹਨਾਂ ਨੇ ਜ਼ਮੀਨ ਬਣਾ ਲਈ, ਇਹੋ ਜਿਹੀਆਂ ਗੱਲਾਂ ਹੁੰਦੀਆਂ। ਫਿਰ ਇਹੋ ਜਿਹੇ ਮੁੰਡੇ ਆਪਣਾ ਜਿਹੜਾ ਕਿੱਲਾ ਡੇਢ ਕਿੱਲਾ ਹੁੰਦਾ ਉਹ ਵੀ ਵੇਚ ਕੇ ਤੁਰ ਜਾਂਦੇ ਆ। ਫਿਰ ਉਹ ਕੁੜੀਆਂ ਉੱਥੇ ਜਾ ਕੇ ਮੁੱਕਰ ਜਾਂਦੀਆਂ, ਬਾਅਦ ਵਿੱਚ ਇਹ ਰੋਂਦੇ ਆ, ਫਿਰ ਮੀਡੀਆ ਦਾ ਸਹਾਰਾ ਲੈਂਦੇ ਹੋ। ਤੁਹਾਨੂੰ ਸ਼ਰਮ ਨਹੀਂ ਆਉਂਦੀ ਯਾਰ ਜਦੋਂ ਤੁਸੀਂ ਸਬਜ਼ੀ ਵੇਚਦੇ ਹੋ?
ਬਈ ਸ਼ਰਮ ਕਾਹਦੀ ਆ? ਪਹਿਲਾਂ ਸਾਨੂੰ ਸ਼ਰਮ ਆਉਂਦੀ ਹੁੰਦੀ ਜਦੋਂ ਅਸੀਂ ਵੇਚਦੇ ਹੁੰਦੇ ਸੀ। ਮੈਨੂੰ ਕਹਿੰਦੇ ਕਿਉਂ ਲੱਗਾ ਫੀਟਰ ਦਾ ਚਲਾਉਣਾ ਮੁੜ ਕੇ ਹਾਂ, ਲੈ ਗਈ ਕੈਨੇਡਾ।
ਲੈ ਗਈ ਕੈਨੇਡਾ।
ਦੀਦੇ ਸੁਪਨੇ ਉਦੋਂ ਭਾਲਦਾ ਸੀਗਾ, ਪਰ ਉਦੋਂ ਐ ਜੋ ਹੁੰਦਾ ਸੀ ਯਾਰ ਇਦੋਂ ਤਾਂ ਮਰੀ ਜਾਗੇ। ਫਿਰ ਮੈਂ ਸੋਚਿਆ ਮਣਾ ਵੀ ਜ਼ਿੰਦਗੀ ਆ, ਸਟਰਗਲ ਆ, ਇਹ ਕਰਨੀ ਚਾਹੀਦੀ ਆ। ਚੱਲ ਇੱਕ ਵਾਰੀ ਧੋਖਾ ਹੋ ਗਿਆ, ਕੋਈ ਚੱਕਰ ਨਹੀਂ। ਹੁਣ ਅਸੀਂ ਬਈ ਵਧੀਆ, ਲੋਕ ਜਿਹੜੇ ਕਹਿੰਦੇ ਸੀਗੇ ਮੂੰਹ ਬੰਦ ਕਰਕੇ।
ਦਿਲ ਪੈਂਦਾ ਤੇਰਾ ਵੀ ਤੂੰ ਜਿਹੜੇ 26 ਲੱਖ ਰੁਪਏ ਤੂੰ ਲਾਇਆ ਉਹ ਤੂੰ ਵਾਪਸ ਕਰ ਲਏਗਾ ਕੰਮ ਕਰਕੇ?
ਬਈ ਦਿਲ ਤਾਂ ਨਹੀਂ ਪੈਂਦਾ, ਪਰ ਅੱਜ ਰੋਟੀ ਚੱਲ ਸੌਖੀ ਖਾਂਦੇ ਆ, ਤਾਂ ਇਹ ਨਹੀਂ ਵੀ।
ਰੋਟੀ ਤਾਂ ਤੂੰ ਪਹਿਲਾਂ ਵੀ ਖਾ ਸਕਦਾ ਸੀ ਸੌਖੀ।
ਪਰ ਪਹਿਲਾਂ ਬਾਈ ਠੀਕਰਾ ਜਿਹੜਾ ਦਿਮਾਗ ਤੇ
ਕਿਉਂ ਤੁਹਾਡੇ ਮੱਥੇ ਤੇ ਠੀਕਰਾ ਜਿਹੜਾ ਤੁਹਾਡੇ ਤੇ ਲਿਖਿਆ ਹੋਇਆ ਵੀ ਕੈਨੇਡਾ ਹੀ ਜਾਣਾ, ਆਸਟ੍ਰੇਲੀਆ ਜਾਣਾ, ਅਮਰੀਕਾ ਜਾਣਾ, ਤੂੰ ਇਹ ਜਿਹੀਆਂ ਚੀਜ਼ਾਂ ਕਿਉਂ ਸੋਚਦਾ?
ਜਿਹੜਾ ਦਿਮਾਗ 'ਚ ਕੀੜਾ ਫਸਿਆ ਹੋਇਆ ਸੀਗਾ, ਜਿਹੜਾ ਦਿਮਾਗ 'ਚ ਕੀੜਾ ਫਸਿਆ ਸੀਗਾ, ਉਹ ਕਦੋਂ ਨਿਕਲਦਾ, ਉਹ ਨਿਕਲ ਗਿਆ, ਹੁਣ ਕੱਢਤਾ।
ਇੱਥੇ ਆਓ। ਹੁਣ ਨਿਕਲ ਗਿਆ?
ਨਿਕਲ ਗਿਆ।
ਹੁਣ ਲੋਟ ਆ ਇਹ ਕੰਮ?
ਹਾਂ, ਵਧੀਆ ਬਈ।
ਕਹਿੰਦੇ ਹੁੰਦੇ ਆ
ਹੈਗਾ ਵੀ ਉਹ ਜੇ ਪੈਸੇ ਨਾ ਦੇਊਗਾ ਇੱਥੇ ਆਉਣ ਜੋਗੀ ਨਹੀਂ ਛੱਡਦਾ।
ਹੁਣ ਕੋਈ ਕਾਰਵਾਈ ਕਰੇਗਾ?
ਹਾਂ।
ਕੀ ਕਰੇਗਾ?
ਜੋ ਕੁਛ ਮਰਜ਼ੀ ਕਰਾਂ, ਬਸ ਜਿੰਨਾ ਚਿਰ ਪੈਸੇ ਨਹੀਂ ਦਿੰਦੀ, ਐਂ ਤਾਂ ਹੈ ਨਹੀਂ ਵੀ ਇੱਥੇ ਪੰਜਾਬ 'ਚ ਵੜ ਜੂ।
ਤੇ ਬਾਈ ਜਿਹੜੇ ਤੁਸੀਂ ਹੁਣ ਗੰਢੇ ਵੇਚਦੇ ਹੋ ਹਨਾ, ਸਬਜ਼ੀ ਵੇਚਦੇ ਹੋ, ਤੁਹਾਨੂੰ ਕੋਈ ਸ਼ਰਮ ਮਹਿਸੂਸ ਨਹੀਂ ਹੁੰਦੀ?
ਬਾਈ ਜੀ ਪਹਿਲਾ ਹਫ਼ਤਾ ਕੁ ਤਾਂ ਸ਼ਰਮ ਜੀ ਆਈ ਜਦੋਂ ਲੋਕ ਝੇਡਾ ਕਰਦੇ ਸੀਗੇ ਵੀ ਆਹ ਚੱਲੇ ਕੈਨੇਡਾ ਵਾਲੇ, ਆਹ ਚੱਲੇ ਅਮਰੀਕਾ ਵਾਲੇ, ਸਬਜ਼ੀ ਵੇਚਣ ਲਾਤੇ। ਪਰ ਬਈ ਹੁਣ ਠੀਕ ਆ, ਚਲੋ ਕੋਈ ਗੱਲ ਨਹੀਂ, ਰੱਬ ਦਾ ਭਾਣਾ ਮੰਨ ਕੇ ਅਸੀਂ ਤਾਂ ਜੋ ਹੋਣਾ ਸੀਗਾ ਹੋ ਗਿਆ। ਹੁਣ ਆਪਦਾ ਘਰ ਤਾਂ ਪਾਲਣਾ, ਕੋਈ ਕੰਮ ਤਾਂ ਤੋਰਨਾ ਹੀ ਸੀਗਾ। ਹੁਣ ਪੈਲੀ ਜੇ ਸਾਡੇ ਕੋਲੇ ਪੈਲੀ ਹੁੰਦੀ ਅਸੀਂ ਖੇਤੀ ਕਰਦੇ, ਹੁਣ ਪੈਲੀ ਤਾਂ ਅਸੀਂ ਵੇਚਤੀ, ਹੁਣ ਆਪਦਾ ਕੰਮ ਤਾਂ ਤੋਰਨਾ ਹੀ ਸੀ।
ਬਾਹਰ ਜਾ ਕੇ ਤੁਸੀਂ ਕੀ ਸੋਚਿਆ ਸੀ ਵੀ ਮੈਂ ਕਿਹੜਾ ਕੰਮ ਕਰਨਾ?
ਬਾਹਰ ਜਾ ਕੇ ਮੈਂ ਸੋਚਿਆ ਜੀ ਟਰੱਕ ਡਰਾਈਵਰ ਬਣੂੰਗਾ ਜੀ।
ਟਰੱਕ ਡਰਾਈਵਰ, ਇੱਥੇ ਫੀਟਰ ਜਿਹੜਾ ਡਰਾਈਵਰ ਬਣ ਗਿਆ।
ਬਸ ਜੀ ਹੁਣ।
ਤੇ ਉਹ ਤੈਨੂੰ ਪਤਾ ਵੀ ਉੱਥੇ ਮੁੰਡੇ ਨਾਲੀਆਂ ਵੀ ਕੱਢਦੇ ਆ, ਮਿਸਤਰੀਆਂ ਕੰਮ ਵੀ ਕਰਦੇ ਆ, ਲੱਕੜ ਦਾ ਕੰਮ ਵੀ ਕਰਦੇ ਆ, ਬਹੁਤ ਔਖਾ ਕੰਮ ਆ। ਆਪਦੇ ਮਾਂ ਪਿਓ ਤੋਂ ਦੂਰ ਰਹਿ ਕੇ ਕੰਮ ਕਰਨਾ ਬਹੁਤ ਔਖਾ ਯਾਰ।
ਇਹ ਤਾਂ ਜੀ ਹੁੰਦਾ ਤਾਂ ਹੈਗਾ ਜੀ, ਔਖਾ ਤਾਂ ਹੈਗਾ, ਪਰ ਹੁਣ ਕੀ ਕਰੀਏ ਜੀ, ਮਜਬੂਰੀ ਆ। ਸਰੀਕੇਬਾਜ਼ੀ 'ਚ ਜਦੋਂ ਕੋਈ ਉੱਠ ਜਾਂਦਾ ਨਾ ਬਾਹਰ, ਉਂਗਲ ਲੱਗ ਜਾਂਦੀ।
ਕੀ ਉਂਗਲਾਂ ਲਾਉਂਦੇ ਲੋਕ?
ਨਹੀਂ, ਪਹਿਲਾਂ ਸਾਨੂੰ ਐਂ ਲਾਉਂਦੇ ਸੀਗੇ ਨਾ ਜੀ ਉਂਗਲਾਂ ਵੀ ਸਾਡਾ ਤਾਂ ਫਲਾਨੇ ਦਾ ਭੂਆ ਦਾ ਮੁੰਡਾ ਬਾਹਰ ਉੱਠ ਗਿਆ, ਸਾਡੀ ਦਾ ਮਾਮੇ ਦਾ ਵੀ ਉੱਠ ਗਿਆ, ਜ਼ਮੀਨ ਬਣਾ ਲਈ, ਬਸ ਉਹ ਲਾਲਚ ਪੈ ਗਿਆ ਜੀ।
ਜ਼ਮੀਨ ਬਣਾ ਲਈ ਉਹਨੇ ਇੰਨੀ।
ਲਾਲਚ ਕਰਕੇ ਅਸੀਂ ਬੈਂਡ ਵਾਲੀਆਂ ਕੁੜੀਆਂ ਦੇ ਰਿਸ਼ਤੇ ਲੈ ਲਏ ਜੀ। ਤੇ ਜਦੋਂ ਬੈਂਡ ਵਾਲੀਆਂ ਕੁੜੀਆਂ ਦੇ ਰਿਸ਼ਤੇ ਲੈ ਲਏ, ਉਹਨਾਂ ਨੇ ਤੁਹਾਨੂੰ ਪਤਾ ਦੱਸਿਆ ਹੀ ਹੈ, ਮੈਂ ਜੀ ਏਅਰਪੋਰਟ ਤੇ ਰੰਗ ਦਿਖਾਤਾ ਸੀ ਉਹਨੇ।
ਤੁਸੀਂ ਬਾਈ?
ਆਹੀ ਸਾਡੇ ਨਾਲ ਹੋਇਆ।
ਕੋਈ ਤੈਨੂੰ ਕਿਹਨੇ ਉਂਗਲ ਲਾਈ ਸੀ? ਲਾਈ ਸੀ ਕੋਈ?
ਸਾਨੂੰ ਤਾਂ ਰਿਸ਼ਤੇਦਾਰਾਂ ਨੇ ਲਾਈ ਸੀ, ਤੂੰ ਵਿਹਲਾ ਤੁਰਿਆ ਫਿਰਦਾ, ਤੂੰ ਆਈਲੈਟਸ ਵਾਲੀ ਕੁੜੀ ਦਾ। ਖੇਤੀ ਨੂੰ ਖੇਤੀ ਨਹੀਂ ਕਹਿੰਦੇ।
ਇੱਥੇ ਖੇਤੀ ਨਹੀਂ ਕਹਿੰਦੇ।
ਜੇ ਹੁਣ ਭਲਾ 10 ਕਿੱਲਿਆਂ ਦੀ ਮੈਂ ਖੇਤੀ ਕਰੀ ਜਾਂਦਾ, ਕਹਿਣਗੇ ਵਿਹਲਾ ਤੂੰ।
ਵਿਹਲਾ ਨਹੀਂ, ਫਿਰ ਇੱਥੇ ਮੁੱਲ ਵੀ ਨਹੀਂ ਪੈਂਦਾ ਨਾ ਖੇਤੀ ਦਾ ਬਾਈ।
ਖੇਤੀ ਦਾ ਤਾਂ ਫਿਰ ਸਰਕਾਰਾਂ ਨੂੰ ਚਾਹੀਦਾ ਨਾ।
ਸਰਕਾਰਾਂ ਜਿਹੜੀਆਂ ਆਪਣਾ ਹੁਣ ਝੋਨਾ 2 ਮਹੀਨੇ ਪਿਆ ਰਿਹਾ ਉਹ।
ਬਾਈ ਮੈਂ ਇੱਕ ਗੱਲ ਕਹਿਣਾ, ਇੱਕ ਪਾਸੇ ਤਾਂ ਸਰਕਾਰਾਂ ਕਹੀ ਜਾਂਦੀਆਂ ਪੰਜਾਬ ਚ ਰਹੋ, ਫਿਰ ਤੁਸੀਂ ਮੁੱਲ ਤਾਂ ਪਾਓ ਨਾ। ਫੇਰ ਹੀ ਹੁਣ ਜੇ ਅਗਲਾ ਜੇ ਹੁਣ 40 ਲੱਖ ਰੁਪਈਆ ਅਗਲਾ ਲਾ ਕੇ ਬਾਹਰ ਜਾਂਦਾ, ਉਹਦਾ ਮੁੱਲ ਪੈਂਦਾ।
ਕਿੰਨੇ ਮਿੰਟ ਦੀ?
ਤੇ ਜੇ ਹੁਣ ਇੱਥੇ ਮੰਨ ਕੇ ਚੱਲ 2 ਕਿੱਲੇ ਵਾਲੇ ਬੰਦੇ ਨੂੰ ਮੰਨ ਕੇ 2 ਕਿੱਲੇ ਗੰਢਿਆਂ ਦਾ ਮੁੱਲ ਦੇਣ, ਆਲੂਆਂ ਦਾ ਦੇਣ, ਅਗਲਾ ਕੁਛ ਨਾ ਕੁਛ ਤਾਂ ਲਾਵੇ ਆਪੇ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਮੁੰਡੇ ਪੰਜਾਬ ਦੇ ਆ ਉਹ ਬਾਹਰ ਤੁਰ ਜਾਂਦੇ ਆ, ਕੁੜੀਆਂ ਨਾਲ ਵਿਆਹ ਕਰਾ ਲੈਂਦੇ ਆ, ਬਾਅਦ ਵਿੱਚ ਰੋਂਦੇ ਆ ਵੀ ਸਾਡੇ ਨਾਲ ਉਹਨੇ ਬੁਲਾਇਆ ਨਹੀਂ। ਕਈ ਸੈੱਟ ਵੀ ਹੋ ਜਾਂਦੇ ਆ, ਕਈ ਸਾਰੇ ਨਹੀਂ ਇਦਾਂ ਦੇ ਹੁੰਦੇ, ਕਈ ਸੈੱਟ ਵੀ ਹੁੰਦੇ, ਫਿਰ ਬਾਅਦ ਵਿੱਚ ਉਹਨਾਂ ਨੂੰ ਰੋਟੀ ਵੀ ਆਪ ਪਕਾਉਣੀ ਪੈਂਦੀ ਆ। ਫਿਰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਵੀ ਪੰਜਾਬ ਹੀ ਸਹੀ ਆ, ਰੇਹੜੀਆਂ ਜਿਹੜੀਆਂ ਲਾਉਂਦੇ ਆ ਭਈਏ ਲਾਉਂਦੇ ਆ, ਉਹ ਆਪਾਂ ਆਪ ਲਾ ਸਕਦੇ ਆ?
ਬਈ ਯਾਰ ਜੇ ਤਾਂ ਤੁਸੀਂ ਜਾਣਾ ਤਾਂ ਆਪਦੇ ਦਮ ਤੇ ਜਾ ਵੜੋ। ਕਿਸੇ ਕੁੜੀ ਤੇ, ਕੁੜੀ ਐ ਨਹੀਂ ਆਪਾਂ ਕਹਿੰਦੇ ਸਾਰੀਆਂ ਕੁੜੀਆਂ ਮਾੜੀਆਂ, ਪਰ ਵੀ ਕਿਸੇ ਤੇ ਵਿਸ਼ਵਾਸ ਕਰਕੇ ਆਪਦਾ ਧੋਖਾ ਖਾਣ ਨਾਲੋਂ ਹਨਾ, ਤੇ ਜਾਂ ਕੋਈ ਆਪਦਾ ਕੰਮ ਸਿੱਖ ਲਓ, ਜਿਹੜੇ ਇੱਥੇ ਭਈਏ ਰੇਹੜੀਆਂ ਲਾਉਂਦੇ ਆਪਾਂ ਲਾ ਲਓ, ਤੇ ਆਪਾਂ ਆਪਦੇ ਰੁਪਈਏ ਚੰਗੇ ਕਮਾ ਸਕਦੇ ਆ। ਹੁਣ ਇੱਥੇ ਮੰਨ ਕੇ ਚਲੋ ਆ ਸ਼ਹਿਰਾਂ 'ਚ ਵੱਡਿਆਂ 'ਚ ਵਧੀਆ ਪਲਾਟ ਲਈ ਬੈਠੇ ਆ।
ਆ ਗਈ ਹੁਣ ਸਮਝ?
ਹੁਣ ਤਾਂ ਸਮਝ ਹੈਗੀ, ਤਾਂ ਹੀ ਅਸੀਂ ਕੰਮ ਲੱਗੇ ਆ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਈ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਬਾਈ ਯਾਰ, ਜਿਹੜਾ ਕੋਈ ਮੇਰੇ ਵਰਗਾ ਗਰੀਬ ਕਿਸਾਨ ਹੈਗਾ 2-4 ਕਿੱਲਿਆਂ ਵਾਲਾ, ਉਹਨੂੰ ਬਾਹਲੇ ਵੱਡੇ ਸੁਪਨੇ ਨਹੀਂ ਵੇਖਣੇ ਚਾਹੀਦੇ, ਕਿਉਂਕਿ ਸਰਕਾਰਾਂ ਵੀ ਸਾਥ ਨਹੀਂ ਦਿੰਦੀਆਂ।
ਇੱਥੇ ਕੋਈ ਕੰਮ ਕਰ ਲੈ,
ਇੱਥੇ ਹੀ ਆਪਦਾ ਕੰਮ ਕਰ ਲਓ ਭਰਾਵਾ, ਦੋ ਵਕਤ ਦੀ ਰੋਟੀ ਬਾਬੇ ਨਾਨਕ ਦੇ ਖੇਤਾਂ 'ਚ ਕਮਾ ਕੇ ਖਾ ਲਓ, ਵਧੀਆ ਰਹਿ ਜਾਓ।
ਬਹੁਤ ਵਧੀਆ ਗੱਲ ਆ, ਇਹ ਪਹਿਲਾਂ ਸੋਚਣੀ ਸੀ। ਚਲੋ ਠੀਕ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ, ਜਿਹੜੇ ਮੁੰਡੇ ਵਿਆਹ ਕਰਵਾ ਲੈਂਦੇ ਆ ਕਿਸੇ ਪਿੱਛੇ ਲੱਗ ਕੇ ਵੀ ਉਹਨਾਂ ਦਾ ਮੁੰਡਾ ਬਾਹਰ ਗਿਆ, ਉਹਨਾਂ ਦਾ ਮੁੰਡਾ ਗਿਆ, ਉਹਨਾਂ ਨੇ ਪੈਲੀ ਬਣਾ ਲਈ, ਉਹਨਾਂ ਨੇ ਕੋਠੀ ਪਾ ਲਈ, ਉਹਨਾਂ ਦੇ ਟਰੱਕ ਚੱਲਦੇ ਆ, ਉਹਨਾਂ ਦੀਆਂ ਗੱਡੀਆਂ। ਜਦੋਂ ਆਪਾਂ ਇਹੋ ਜਿਹੇ ਸੁਪਨੇ ਸੋਚ ਲੈਂਦੇ ਆ ਕਿਸੇ ਦੀਆਂ ਸੁਣ ਕੇ, ਤਾਂ ਫਿਰ ਆਪਾਂ ਘਾਟਾ ਜ਼ਰੂਰ ਖਾਂਦੇ ਆ, ਕਿਉਂਕਿ ਜਿਹੜੇ ਮੁੰਡੇ ਜਾਂਦੇ ਆ ਨਾ ਬਾਹਰ, ਉਹਨਾਂ ਨੂੰ ਪੁੱਛ ਕੇ ਵੇਖਿਓ ਅਸਲੀ ਸਟਰਗਲ ਕੀ ਹੁੰਦੀ ਆ। ਜ਼ਿੰਦਗੀ ਇੱਕ ਸਟਰਗਲ ਆ, ਇਹ ਸੋਹਣੀ ਬਹੁਤ ਆ ਜਦੋਂ ਬਣ ਜਾਂਦੀ ਆ, ਪਰ ਮਿਹਨਤ ਜ਼ਰੂਰ ਕਰਨੀ ਪੈਂਦੀ ਹੈ ਬਾਹਰ ਜਾ ਕੇ। ਪਰ ਜਦੋਂ ਆਪਾਂ ਬਾਹਰ ਨਹੀਂ ਜਾਂਦੇ, ਆਪਾਂ ਰਿਸ਼ਤਾ ਕਰਾ ਲੈਂਦੇ ਆ ਵੀ ਆਪਾਂ ਨੂੰ ਬੈਂਡ ਨਹੀਂ ਆ, ਆਪਾਂ ਪੜ੍ਹਿਆ ਨਹੀਂ ਜਾਂਦਾ ਇੰਨਾ, ਕਿਉਂਕਿ ਪੰਜਾਬ ਦੇ ਮੁੰਡੇ ਕਈ ਇਹੋ ਜਿਹੇ ਆ ਜਿਹੜੇ ਰਿਸ਼ਤਾ ਕਰਾ ਕੇ ਹੀ ਬਾਹਰ ਜਾਂਦੇ ਆ ਤੇ ਉਹਨਾਂ ਤੋਂ ਆਪ ਪੜ੍ਹਿਆ ਨਹੀਂ ਜਾਂਦਾ, ਕਿਉਂਕਿ ਆਪਣੇ ਸਰਕਾਰੀ ਸਕੂਲਾਂ ਦੇ ਵਿੱਚ ਐਜੂਕੇਸ਼ਨ ਲਈ ਹੁੰਦੀ ਆ, ਜਿੱਥੇ ਆਪਾਂ ਨੂੰ ਘੱਟ ਪੜ੍ਹਾਇਆ ਜਾਂਦਾ, ਇੰਗਲਿਸ਼ ਘੱਟ ਪੜ੍ਹਾਈ ਜਾਂਦੀ ਆ, ਪੰਜਾਬੀ ਵੱਧ ਪੜ੍ਹਾਈ ਜਾਂਦੀ ਆ। ਜਿੱਥੇ ਆਪਾਂ ਉਹ ਕਮਜ਼ੋਰ ਰਹੇ ਨੇ ਇੰਗਲਿਸ਼ ਚੋਂ, ਤਾਂ ਆਪਾਂ ਬੈਂਡ ਲੈ ਨਹੀਂ ਸਕਦੇ, ਹਨਾ, ਵੀ ਆਈਲੈਟਸ ਕਰਦੇ ਆ ਪਰ ਆਪਣੇ ਪੱਲੇ ਨਹੀਂ ਪੈਂਦੀ। ਪਰ ਆਪਾਂ ਫਿਰ ਰਿਸ਼ਤਾ ਲੈਂਦੇ ਹਾਂ ਕਿਸੇ ਕੁੜੀ ਦਾ। ਜਦੋਂ ਆਪਾਂ ਕੁੜੀ ਦਾ ਰਿਸ਼ਤਾ ਲੈਂਦੇ ਹਾਂ, ਉੱਥੇ ਉਹਦਾ ਮਾਈਂਡ ਕਿਉਂ ਚੇਂਜ ਹੋ ਜਾਂਦਾ? ਕਿਉਂਕਿ ਉੱਥੇ ਜਿਹੜੇ ਮੁੰਡੇ ਸੈੱਟ ਆ ਨਾ, ਜਿਨ੍ਹਾਂ ਦੇ 20-20, 25-25 ਸਾਲ ਪਹਿਲਾਂ ਗਏ ਹੋਏ ਆ, ਉਹਨਾਂ ਦੇ ਗੱਡੀਆਂ ਵੀ ਆ, ਕਾਰੋਬਾਰ ਵਧੀਆ ਹੈਗੇ। ਉੱਥੇ ਜਾ ਕੇ ਕੁੜੀ ਦਾ ਮਨ ਡੋਲ ਜਾਂਦਾ। ਜਦੋਂ ਉਹਨਾਂ ਨੂੰ 10 ਗੇੜੇ ਉਹਨਾਂ ਦਾ ਗੱਡੀ ਦੇ ਵਿੱਚ ਬਹਿ ਕੇ ਲਾਉਂਦੀ ਆ ਨਾ, ਫਿਰ ਉਹਨਾਂ ਦਾ ਮਨ ਡੋਲ ਜਾਂਦਾ, ਫਿਰ ਕਹਿ ਜਾਂਦੀ ਆ ਵੀ ਆਹੀ ਠੀਕ ਆ, ਉਹਦੀ ਮਾਰ ਢੋਈ। ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਜਦੋਂ ਉਹਨਾਂ ਦੇ ਸ਼ੌਂਕ ਵੱਡੇ ਹੋ ਜਾਂਦੇ ਆ, ਚੰਗੀਆਂ ਗੱਡੀਆਂ ਦੇ ਵਿੱਚ ਬਹਿਣਾ ਹੋ ਜਾਂਦਾ ਵੀ ਮੈਨੂੰ ਮਿਹਨਤ ਨਾ ਕਰਨੀ ਪਊਗੀ, ਵਧੀਆ ਚੱਲ ਐਂ ਹੀ ਨਿਆਰੇ ਆ, ਸੋ ਕੇ ਉੱਠ ਪੈਂਦੀਆਂ 10 ਵਜੇ, ਫਿਰ ਨਿਆਰੇ ਨਾਲ ਕੰਮ ਉਹਨਾਂ ਨਾਲ ਰਹਿੰਦੀਆਂ, ਗੱਡੀਆਂ ਦੇ ਵਿੱਚ ਨਜ਼ਾਰੇ ਲੈਂਦੀਆਂ। ਤੇ ਉਹ ਫਿਰ ਕਿਹਨੂੰ ਯਾਦ ਕਰਨਗੀਆਂ? ਜਿਹੜਾ ਖੇਤਾਂ ਦੇ ਵਿੱਚ ਕੰਮ ਕਰਦਾ। ਫਿਰ ਉਹਨੂੰ ਭੁੱਲ ਜਾਂਦੀਆਂ ਜਿਹੜਾ ਉਹਨਾਂ ਨੂੰ ਪੈਸੇ ਲਾ ਕੇ ਬਾਹਰ ਭੇਜਦਾ। ਤੁਹਾਨੂੰ ਮੈਂ ਇੱਕ ਸਾਰਿਆਂ ਨੂੰ ਗੱਲ ਦੱਸ ਦਿੰਦਾ, ਪੰਜਾਬ ਦੇ ਮੁੰਡਿਆਂ ਨੂੰ, ਠੀਕ ਹੈ ਬਈ, ਆਪਦੀ ਰੋਜੀ ਰੋਟੀ ਜਿਹੜੀ ਚੱਲਦੀ ਹੈ, ਬਈਏ ਵੀ ਬਾਹਰੋਂ ਆ ਕੇ ਇੱਥੇ ਕੰਮ ਕਰਦੇ ਆ, 50 ਰੁਪਏ ਲੈ ਕੇ ਆਉਂਦੇ ਆ ਮੇਰੇ ਸਾਲੇ, ਇੱਥੇ ਰੇਹੜੀਆਂ ਲਾ ਲੈਂਦੇ ਆ, ਬਾਅਦ ਵਿੱਚ ਕਰੋੜਾਂ ਦੀ ਜ਼ਮੀਨ ਬਣਾ ਲੈਂਦੇ ਆ, ਕਰੋੜਾਂ ਦੇ ਪਲਾਟ ਬਣਾ ਲੈਂਦੇ, ਚੰਗੀਆਂ ਕੋਠੀਆਂ ਪਾ ਲੈਂਦੇ, ਚੰਗੇ ਉਹਨਾਂ ਦੇ ਮੁੰਡੇ ਸਕੂਲਾਂ 'ਚ ਵੀ ਪੜ੍ਹਦੇ ਆ। ਪਰ ਆਪਾਂ ਕਿਉਂ ਨਹੀਂ ਕਰ ਸਕਦੇ ਇਦਾਂ? ਕਿਉਂਕਿ ਆਪਾਂ ਸ਼ਰਮ ਮੰਨਦੇ ਆ ਬਈ, ਨਾਲੀਆਂ ਕੱਢਦੇ ਸ਼ਰਮ ਮੰਨਦੇ ਆ, ਗੰਢੇ ਵੇਚਦੇ ਸ਼ਰਮ ਮੰਨਦੇ ਆ, ਸਬਜ਼ੀ ਵੇਚਦੇ ਸ਼ਰਮ ਮੰਨਦੇ ਆ, ਰੇਹੜੀਆਂ ਲਾਉਂਦੇ ਸ਼ਰਮ ਮੰਨਦੇ ਆ। ਸਾਰਿਆਂ ਮੁੰਡਿਆਂ ਨੂੰ ਮੈਂ ਇੱਕ ਗੱਲ ਕਹਿ ਦੇਣਾ ਬਈ, ਪੰਜਾਬ ਨੂੰ ਨਾ ਛੱਡੋ, ਰੋਵੋਗੇ ਇੱਕ ਦਿਨ, ਠੀਕ ਹੈ। ਸਾਰਿਆਂ ਨੂੰ ਮੈਂ ਇੱਕ ਗੱਲ ਦੱਸਦਾ, ਸਾਡੀ ਇੱਕ ਵੀਡੀਓ ਸਿੱਖਿਆ ਦੇਣ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਦੇ ਵਿੱਚ ਸਹੀ ਆ ਗਲਤ ਆ ਤੁਹਾਨੂੰ ਤੁਸੀਂ ਦੱਸਣਾ, ਤੁਹਾਡੀ ਵੀ ਮਰਜ਼ੀ ਆ ਤੁਸੀਂ ਕਮੈਂਟ ਕਿਹੜੇ ਕਰਨੇ ਆ, ਠੀਕ ਹੈ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।